ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ ਵਾਲਮੀਕ ਨੂੰ ਭਾਜਪਾ ਵੱਲੋਂ ਚੋਣ ਮੈਦਾਨ ਉਤਾਰਨ ਤੇ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ। ਇਸ ਮੌਕੇ ਤੇ ਪਿੰਡ ਚਨੋ ਵਿਖੇ ਜਤਿੰਦਰ ਸਿੰਘ ਚਨੋ ਦੀ ਅਗਵਾਈ ਦੇ ਵਿੱਚ ਵਰਕਰਾਂ ਵੱਲੋਂ ਲੱਡੂ ਵੰਡੇ ਅਤੇ ਖੁਸ਼ੀ ਮਨਾਈ ਗਈ। ਇਸ ਮੌਕੇ ਤੇ ਉਹਨਾਂ ਨੇ ਸਮੂਹ ਲੀਡਰਸ਼ਿਪ ਦਾ ਧੰਨਵਾਦ ਵੀ ਕੀਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਜਤਿੰਦਰ ਸਿੰਘ ਚਨੋ ਅਤੇ ਹੋਰ ਭਾਜਪਾ ਨੇਤਾਵਾਂ ਦਾ ਕੀ ਕਹਿਣਾ ਹੈ।
ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ! बच्चा बच्चा भीम का,
ਗੇਜਾ ਰਾਮ ਦੀ ਟੀਮ ਕਾ।
बच्चा बच्चा भीम का,
ਗੇਜਾ ਰਾਮ ਦੀ ਟੀਮ ਕਾ।
ਜਿੰਦਾਬਾਦ! श्री गेजा राम जी वाल्मीकि श्री गेजा ਰਾਮ ਜੀ ਵਾਲਮੀਕੀ भारतीय जनता पार्टी बच्चा बच्चा भीम का,
ਜਿੰਦਾਬਾਦ! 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 ਗੇਜਾ ਰਾਮ ਦੀ ਟੀਮ ਕਾ।
बच्चा बच्चा भीम का,
ਗੇਜਾ ਰਾਮ ਦੀ ਟੀਮ ਕਾ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ! BJP party ਜਿੰਦਾਬਾਦ! ਗੇਜਾ ਰਾਮ ਵਾਲਮੀਕੀ
ਜਿੰਦਾਬਾਦ! बच्चा बच्चा भीम का,
ਗੇਜਾ ਰਾਮ की टीम का।
बच्चा बच्चा भीम का,
ਗੇਜਾ ਰਾਮ की टीम का।
ਸੋ ਸਾਰੇ ਹੀ ਫਤਿਹਗੜ੍ਹ ਸਾਹਿਬ ਵਾਸੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਅਸੀਂ ਸਭ ਤੋਂ ਪਹਿਲਾਂ ਬਹੁਤ ਹੀ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ ਜੀ ਦਾ, ਜੇਪੀ ਨੱਡਾ ਜੀ ਦਾ, ਗਜੇਂਦਰ ਸ਼ੇਖਾਵਤ ਜੀ ਦਾ, ਸੁਨੀਲ ਜਾਖੜ ਜੀ ਦਾ, ਸਮੁੱਚੀ ਬੀਜੇਪੀ ਦੀ ਜਿਹੜੀ ਸੀਨੀਅਰ ਟੀਮ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਕੈਂਡੀਡੇਟ ਜਿਹਦਾ ਸ੍ਰੀ ਗੇਜਾ ਰਾਮ ਜੀ ਵਾਲਮੀਕੀ ਜੀ ਨੂੰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਜੀ ਤੋਂ ਟਿਕਟ ਦਿੱਤੀ ਹੈ ਬੀਜੇਪੀ ਵੱਲੋਂ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਅਸੀਂ ਅਪੀਲ ਕਰਦੇ ਹਾਂ।
क्या हो गया ਬਾਬਾ ਜੀ?
ਸਾਹਿਬ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਤੇ ਅਸੀਂ ਬੀਜੇਪੀ ਪਾਰਟੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸੁਨੀਲ ਜਾਖੜ ਜੀ ਤੇ ਨਰਿੰਦਰ ਭਾਈ ਮੋਦੀ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਸਾਡੇ ਕੌਮ ਨੂੰ, ਜੋ ਸਾਡੀ ਕੌਮ ਦਾ ਹੀਰਾ ਗੇਜਾ ਰਾਮ ਵਾਲਮੀਕੀ ਜੀ, ਤੇ ਸਾਡੀ ਕੌਮ ਨੂੰ ਅੱਜ ਗਰਵ ਆ ਕਿ ਉਹਨਾਂ ਨੂੰ ਟਿਕਟ ਨਵਾਜ ਕੇ ਬਹੁਤ ਬੜੀ ਗੱਲ ਆ ਸਾਡੇ ਸਮਾਜ ਲਈ। ਤੇ ਅਸੀਂ ਆਪਣੇ ਪੂਰੇ ਸਮਾਜ ਨੂੰ ਤੇ ਹੋਰ ਵੀ ਜਿੰਨਾ ਵੀ ਭਾਈਚਾਰਾ, ਸਾਰੇ ਹੀ ਭਾਈਚਾਰੇ ਨੂੰ ਅਪੀਲ ਕਰਦੇ ਆ ਕਿ ਫਤਿਹਗੜ੍ਹ ਸਾਹਿਬ ਤੋਂ ਸਾਡੇ ਕੌਮੀ ਪ੍ਰਧਾਨ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਨੂੰ ਟਿਕਟ ਦਿੱਤੀ ਆ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਪਾਰਟੀ ਦਾ ਵੀ। ਤੇ ਉੱਥੇ ਹੀ ਅਸੀਂ ਪੂਰੇ ਹੀ ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਵੀ ਹਲਕੇ ਵਾਈਜ਼ ਸਾਰੇ ਵੋਟਰਾਂ ਨੂੰ ਅਪੀਲ ਕਰਦੇ ਆ ਕਿ ਗੇਜਾ ਰਾਮ ਵਾਲਮੀਕੀ ਜੀ ਨੂੰ ਜਿਤਾ ਕੇ ਵੱਧ ਤੋਂ ਵੱਧ ਲੀਡ ਕਰਕੇ ਜਿਤਾਓ। ਤੇ ਅਸੀਂ ਮੋਦੀ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਪੂਰੇ ਬੀਜੇਪੀ ਦਾ, ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਸਾਨੂੰ ਉਮੀਦ ਆ ਸਾਡੇ ਗੇਜਾ ਰਾਮ ਵਾਲਮੀਕੀ ਜੀ ਨੂੰ ਹਰ ਇੱਕ ਕੀਮਤੀ ਵੋਟ ਪਾ ਕੇ ਤੇ ਅਸੀਂ ਪ੍ਰਚਾਰ ਕਰਾਂਗੇ, ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਜਿੱਤ ਪ੍ਰਾਪਤ ਕਰਾਵਾਂਗੇ। ਜੈ ਭੀਮ, ਜੈ ਭਾਰਤ।
ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ BJP team ਦਾ। ਨਰਿੰਦਰ ਭਾਈ ਮੋਦੀ ਨਰਿੰਦਰ ਭਾਈ ਮੋਦੀ
ਜਿੰਦਾਬਾਦ। ਜਿੰਦਾਬਾਦ।